ਅੱਜ ਦੀ ਕਹਾਣੀ ਮੇਰੇ ਦਿਲ ਦੇ ਬਹੁਤ ਨੇੜੇ ਹੈ। ਅੱਜ ਮੈਂ ਤੁਹਾਡੇ ਨਾਲ ਸਾਂਝਾ ਕਰ ਰਹੀ ਹਾਂ ਇੱਕ ਆਪਦੀ ਪੁਰਾਣੀ ਡਾਇਰੀ ਦੀ ਕਹਾਣੀ, ਜਿਹੜੀ ਸਿਰਫ ਕਾਗਜ਼ਾਂ ਦਾ ਗੁੱਥਾ ਨਹੀਂ, ਸਗੋਂ ਮੇਰੀ ਪੂਰੀ ਜ਼ਿੰਦਗੀ ਦਾ ਸਫ਼ਰ ਹੈ। ਇਹ ਡਾਇਰੀ ਮੈਂ ਨਹੀਂ ਲਿਖੀ, ਇਹ ਡਾਇਰੀ ਅਸੀਂ ਦੋਵਾਂ ਨੇ ਮਿਲ ਕੇ ਲਿਖੀ ਹੈ, ਮੈਂ ਅਤੇ ਮੇਰੇ ਪਤੀ ਨੇ। ਮੇਰੇ ਪਤੀ ਜਦੋਂ ਘਰ ਨਹੀਂ ਹੁੰਦੇ ਸਨ ਤਾਂ ਮੈਂ ਲਿਖਦੀ ਸੀ ਅਤੇ ਜਦ ਮੈਂ ਪੇਕੇ ਗਈ ਹੁੰਦੀ ਤਾਂ ਉਹ ਲਿਖਦੇ ਸੀ। ਅੱਜ ਤੋਂ ਪੈਂਤੀ ਸਾਲ ਪਹਿਲਾਂ ਉਹ ਡਾਇਰੀ ਮੇਰੇ ਕੋਲ ਅੱਜ ਹੈਗੀ ਹੈ, ਪੈਂਤੀ ਸਾਲ ਪੁਰਾਣੀ। ਜਦੋਂ ਮੈਂ ਖੋਲ੍ਹੀ ਤਾਂ ਸੰਤਰੀ ਰੰਗ ਦੀ ਉਹ ਡਾਇਰੀ, ਜਿਹਦਾ ਕਵਰ ਥੋੜ੍ਹਾ ਜਿਹਾ ਫਟ ਜੇ ਗਿਆ ਸੀ, ਪਰ ਸਫ਼ੇ ਹਲੇ ਵੀ ਠੀਕ ਸੀ। ਅਤੇ ਪਹਿਲਾ ਪੰਨਾ ਖੋਲ੍ਹਿਆ, ਉੱਥੇ ਲਿਖਿਆ ਹੋਇਆ ਸੀ, ਮੇਰੀ ਪਾਕ ਮੁਹੱਬਤ ਦੇ ਨਾਂ। ਤੁਹਾਨੂੰ ਮੈਂ ਦਿਖਾ ਰਹੀ ਹਾਂ, ਜ਼ਿੰਦਗੀ ਦੀ ਇਕਲੌਤੀ ਮੁਹੱਬਤ ਦੇ ਨਾਂ, ਜੋ ਮੁਹੱਬਤ ਵੀ ਹੈ ਅਤੇ ਇਬਾਦਤ ਵੀ ਹੈ। ਇਹ ਬਾਈ ਮਈ ਉੱਨੀ ਸੌ ਨੱਬੇ ਦਾ ਪੇਜ ਹੈ। ਉਹਨਾਂ ਦਿਨਾਂ ਵਿੱਚ ਨਾ ਫੋਨ ਹੁੰਦਾ ਸੀ, ਨਾ ਮੋਬਾਈਲ, ਪਰ ਹਰ ਇੱਕ ਸ਼ਬਦ ਉਸ ਡਾਇਰੀ ਵਿੱਚ ਬੋਲਦਾ ਸੀ। ਕਈ ਵਾਰੀ ਅਸੀਂ ਸੋਚਦੇ ਹਾਂ ਸਮਾਂ ਬਦਲ ਗਿਆ, ਲੋਕ ਬਦਲ ਗਏ, ਪਿਆਰ ਘੱਟ ਗਿਆ, ਪਰ ਨਹੀਂ, ਸੱਚਾ ਪਿਆਰ ਕਦੇ ਪੁਰਾਣਾ ਨਹੀਂ ਹੁੰਦਾ। ਇਹ ਉਹੀ ਡਾਇਰੀ ਹੈ ਜਿਹਨੂੰ ਖੋਲ੍ਹਦੇ ਜਿਵੇਂ ਸਾਰਾ ਜ਼ਮਾਨਾ ਮੇਰਾ ਵਾਪਸ ਮੁੜ ਆਇਆ, ਪੈਂਤੀ ਸਾਲ ਪੁਰਾਣਾ। ਬਹੁਤ ਕੁਛ ਇਹ ਡਾਇਰੀ ਵਿੱਚ ਲਿਖਿਆ ਹੋਇਆ ਜੋ ਮੈਂ ਸਾਂਭ ਕੇ ਰੱਖਣਾ ਚਾਹੂੰਗੀ। ਅੱਜ ਵੀ ਜਦੋਂ ਮੈਂ ਡਾਇਰੀ ਕਦੇ ਕੱਢ ਕੇ ਪੜ੍ਹਦੀ ਹਾਂ, ਕਿਉਂਕਿ ਮੈਂ ਹੁਣ ਵੀ ਉਸ ਡਾਇਰੀ 'ਚ ਲਿਖਦੀ ਹਾਂ, ਮੈਨੂੰ ਲੱਗਦਾ ਹੈ ਅਸੀਂ ਉਮਰ ਗੁਜ਼ਾਰੀ ਨਹੀਂ, ਅਸੀਂ ਉਮਰ ਪਿਆਰ ਨਾਲ ਜਿਉਈ ਹੈ, ਮਾਣਿਆ ਉਮਰ ਨੂੰ। ਉਹ ਡਾਇਰੀ ਅੱਜ ਵੀ ਮੇਰੇ ਸਿਰਹਾਣੇ, ਮੇਰੇ ਬਿਸਤਰੇ ਦੇ ਕੋਲ ਪਈ ਹੁੰਦੀ ਹੈ। ਕਈ ਵਾਰ ਰਾਤ ਨੂੰ ਮੈਂ ਪੁਰਾਣਾ ਪੰਨਾ ਪੜ੍ਹਦੀ ਹਾਂ ਜਾਂ ਲਿਖਣ ਲੱਗ ਜਾਂਦੀ ਹਾਂ, ਅਤੇ ਪੁਰਾਣੇ ਪੰਨਿਆਂ ਨੂੰ ਵੀ ਕਈ ਵਾਰੀ ਪੜ੍ਹ ਪੜ੍ਹ ਕੇ ਖੁਸ਼ ਹੁੰਦੀ ਹਾਂ, ਹੰਝੂ ਵੀ ਆ ਜਾਂਦੇ ਹੈ। ਪੈਂਤੀ ਸਾਲਾਂ ਦੀ ਇਹ ਡਾਇਰੀ ਸਿਰਫ ਸਾਡੀ ਨਹੀਂ, ਇਹ ਉਸ ਹਰ ਜੋੜੇ ਦੀ ਹੈ ਜਿਹਨੇ ਪਿਆਰ ਨਾਲ, ਸਬਰ ਨਾਲ ਅਤੇ ਸਮਝ ਨਾਲ ਜ਼ਿੰਦਗੀ ਬਿਤਾਈ ਹੈ। ਪਿਆਰ ਚਮਕਦੇ ਸ਼ਬਦਾਂ ਨਾਲ ਨਹੀਂ, ਸੱਚੇ ਅਹਿਸਾਸਾਂ ਨਾਲ ਲਿਖਿਆ ਜਾਂਦਾ ਹੈ ਅਤੇ ਉਹ ਡਾਇਰੀ ਕਦੇ ਮੁੱਕਦੀ ਨਹੀਂ। ਉਹਨਾਂ ਹੀ ਡਾਇਰੀਆਂ ਵਿੱਚੋਂ ਕਈ ਵਾਰੀ ਕੋਈ ਕਹਾਣੀਆਂ ਮਿਲ ਜਾਂਦੀਆਂ, ਅਜਿਹੀਆਂ ਕਹਾਣੀਆਂ ਜੋ ਪਿਆਰ, ਸੰਵੇਦਨਾ ਅਤੇ ਤਜਰਬੇ ਨਾਲ ਭਰੀਆਂ ਹੁੰਦੀਆਂ। ਮੈਨੂੰ ਲੱਗਦਾ ਹੈ ਕਿ ਜ਼ਿੰਦਗੀ ਦੀ ਹਰ ਉਮਰ ਇੱਕ ਤੋਹਫ਼ਾ ਹੁੰਦੀ ਹੈ। ਜਵਾਨੀ ਸਿਖਾਉਂਦੀ ਹੈ ਅਤੇ ਬੁਢੇਪਾ ਸਮਝਾਉਂਦਾ ਹੈ। ਰਿਟਾਇਰਮੈਂਟ ਮੇਰੇ ਲਈ ਕੋਈ ਰੁਕਣ ਦਾ ਸਮਾਂ ਨਹੀਂ, ਸਗੋਂ ਆਪਣਾ ਆਪ ਜਾਣਨ ਦਾ ਸਮਾਂ ਹੈ। ਹੁਣ ਮੈਂ ਆਪਣੀਆਂ ਕਹਾਣੀਆਂ, ਤਜਰਬੇ ਅਤੇ ਜੀਵਨ ਦੀਆਂ ਸਿੱਖਿਆਵਾਂ ਯੂਟਿਊਬ ਚੈਨਲ ਰਾਹੀਂ ਤੁਹਾਡੇ ਨਾਲ ਸਾਂਝੀਆਂ ਕਰਦੀ ਰਹਿੰਦੀ ਹਾਂ। ਕਈ ਕਹਾਣੀਆਂ ਲੋਕ ਗਥਾਵਾਂ ਹੁੰਦੀਆਂ, ਕਈ ਮੇਰੇ ਜੀਵਨ ਦੇ ਪੰਨਿਆਂ 'ਤੇ ਹੁੰਦੀਆਂ। ਤਾਂ ਅੱਜ ਦੀ ਕਹਾਣੀ ਮੇਰੇ ਦਿਲ ਦੇ ਖਾਸ ਕਰੀਬ ਹੈ, ਕਿਉਂਕਿ ਅੱਜ ਮੈਨੂੰ ਇੱਕ ਡਾਇਰੀ ਮਿਲੀ ਹੈ। ਡਾਇਰੀ ਦਾ ਪੰਨਾ ਪੰਨਾ ਪੜ੍ਹਿਆ ਅਤੇ ਪਹਿਲੇ ਦੋ ਕੁ ਪੰਨਿਆਂ 'ਚ ਜ਼ਿੰਦਗੀ ਦੇ ਪਿਛਾਂਹ ਪੈਂਤੀ ਸਾਲਾਂ ਵੱਲ ਚਲੀ ਗਈ। ਮੈਨੂੰ ਵਿਆਹ ਤੋਂ ਬਾਅਦ ਜਦੋਂ ਮੈਂ ਮੇਰੇ ਪਤੀ ਨੂੰ ਕਿਹਾ ਕਿ ਮੈਨੂੰ ਨਾ ਇੱਕ ਡਾਇਰੀ ਲਿਆ ਕੇ ਦਿਓ ਜਿਹਦੇ ਵਿੱਚ ਮੈਂ ਕੁਝ ਲਿਖਣਾ ਚਾਹੁੰਦੀ ਹਾਂ, ਕਈ ਦਿਨਾਂ ਤੱਕ ਤਾਂ ਟਾਲ ਮਟੋਲ ਜਿਹੀ ਹੁੰਦੀ ਰਹੀ, ਪਰ ਇੱਕ ਦਿਨ ਡਾਇਰੀ ਅਤੇ ਪੈੱਨ ਮੈਨੂੰ ਲਿਆ ਕੇ ਦਿੱਤਾ ਗਿਆ ਅਤੇ ਜਿਹਦੇ 'ਤੇ ਮੈਂ ਲਿਖਣਾ ਸ਼ੁਰੂ ਕੀਤਾ। ਰੋਜ਼ ਤਾਂ ਨਹੀਂ ਸੀ ਲਿਖਦੀ, ਪਰ ਜਦੋਂ ਵੀ ਇਕੱਲੀ ਹੁੰਦੀ ਉਦੋਂ ਲਿਖਦੀ। ਅੱਛਾ, ਇਹ ਡਾਇਰੀ ਦੀ ਖਾਸ ਗੱਲ ਇਹ ਰਹੀ ਕਿ ਇਹ ਡਾਇਰੀ ਮੇਰੀ ਇਕੱਲੀ ਦੀ ਨਹੀਂ ਸੀ, ਸਾਡੇ ਦੋਵਾਂ ਦੀ ਸੀ। ਜਦੋਂ ਮੈਂ ਘਰ ਵਿੱਚੋਂ ਗੈਰ ਹਾਜ਼ਰ ਹੁੰਦੀ ਤਾਂ ਮੇਰੇ ਪਤੀ ਉਹ ਡਾਇਰੀ ਦਾ ਪੰਨੇ ਭਰਦੇ। ਕੋਈ ਜ਼ਰੂਰੀ ਨਹੀਂ ਸੀ ਵੀ ਕਦੋਂ ਲਿਖਣੀ ਹੈ, ਜਦੋਂ ਕਿਸੇ ਦਾ ਮਨ ਕਰੇ ਉਹ ਲਿਖਦਾ। ਅਤੇ ਜਦੋਂ ਇਹ ਬਾਹਰ ਡਿਊਟੀ 'ਤੇ ਜਾਂ ਬਾਹਰ ਕਿਸੇ ਕੰਮਾਂ ਕਾਰਾਂ 'ਤੇ ਗਏ ਹੁੰਦੇ ਤਾਂ ਮੈਂ ਲਿਖਦੀ ਡਾਇਰੀ। ਉਹ ਡਾਇਰੀ 'ਤੇ ਹੁਣ ਪੈਂਤੀ ਸਾਲਾਂ 'ਚ ਸਾਢੇ ਪੈਂਤੀ ਸਾਲ ਹੋ ਗਏ ਹੈ, ਕਾਫੀ ਪੰਨੇ ਭਰ ਚੁੱਕੇ ਹੈ। ਅਤੇ ਅੱਜ ਸਿਰਫ ਪਹਿਲੇ ਦੋ ਪੰਨਿਆਂ ਦੀ ਗੱਲ ਮੈਂ ਤੁਹਾਨੂੰ ਦੱਸਣੀ ਹੈ। ਉਹਦੇ ਵਿੱਚ ਜ਼ਿੰਦਗੀ ਦੀਆਂ ਇਹਨਾਂ ਛੋਟੀਆਂ ਛੋਟੀਆਂ ਕਹਾਣੀਆਂ ਵਿੱਚ ਇੱਕ ਗੱਲ ਤਾਂ ਸਾਫ਼ ਦਿਖਾਈ ਦਿੰਦੀ ਹੈ ਕਿ ਜਿਹੜਾ ਮਨ ਸੱਚਾ ਅਤੇ ਧੀਰਜ ਵਾਲਾ ਹੋਊਗਾ ਨਾ, ਉਹ ਹਰ ਹਾਲਤ 'ਚ ਖੁਸ਼ ਰਹਿ ਸਕਦਾ ਹੈ। ਜੇ ਮੇਰੀ ਕਹਾਣੀ ਨੇ ਤੁਹਾਡੇ ਦਿਲ ਨੂੰ ਕੋਈ ਛੂਹਿਆ ਹੋਵੇ ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਅਤੇ ਸਬਸਕ੍ਰਾਈਬ ਕਰ ਲਿਓ। ਤੁਹਾਡਾ ਪਿਆਰ ਹੀ ਮੇਰੀ ਸਭ ਤੋਂ ਵੱਡੀ ਤਾਕਤ ਹੈ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ ਇੱਕ ਹੋਰ ਕਹਾਣੀ ਨਾਲ। ਉਦੋਂ ਤੱਕ ਲਈ ਪਰਮਾਤਮਾ ਤੁਹਾਡਾ ਚੰਗਾ ਕਰੇ ਅਤੇ ਤੁਹਾਡੀ ਜ਼ਿੰਦਗੀ ਕਹਾਣੀਆਂ ਵਾਂਗ ਸੋਹਣੀ ਕਰੇ। ਬਹੁਤ ਸਾਰਾ ਪਿਆਰ ਤੇ ਆਸ਼ੀਰਵਾਦ।